ਹਾਂਜੀ, ਮੇਰੇ ਚੈਨਲ ਤੇ ਮੁੜ ਤੋਂ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਫਰਮਾਇਸ਼ ਤੇ ਲੈ ਕੇ ਆਏ ਹਾਂ ਸਟ੍ਰੇਟ ਸਲਵਾਰ ਦੀ ਕਟਿੰਗ। ਅੱਜ ਅਸੀਂ ਤੁਹਾਨੂੰ ਸਟ੍ਰੇਟ ਸਲਵਾਰ ਦੀ ਕਟਿੰਗ ਕਰਕੇ ਦਿਖਾਵਾਂਗੇ। ਇਸ ਵਿੱਚ ਸਭ ਤੋਂ ਪਹਿਲਾਂ ਆਪਾਂ ਕੱਪੜਾ ਲੈ ਲੈਣਾ, ਡਬਲ ਫੋਲਡ ਕਰ ਲੈਣਾ। ਅਸੀਂ ਇਸ ਨੂੰ ਇਸ ਤਰ੍ਹਾਂ ਤੈਅ ਕਰਕੇ ਜਿਹੜਾ ਕੱਪੜੇ ਨੂੰ ਰੱਖ ਲਿਆ ਹੈ। ਇਸ ਤਰ੍ਹਾਂ ਇੱਕ ਪਾਸੋਂ ਬੰਦ ਸਾਈਡ ਤੇ ਇੱਕ ਪਾਸੋਂ ਓਪਨ ਸਾਈਡ ਹੈ। ਬੰਦ ਸਾਈਡ ਵਾਲੇ ਪਾਸੇ ਅਸੀਂ ਜਿਹੜੇ ਕਿ ਸਲਵਾਰ ਦੀ ਮੋਹਰੀ ਤਿਆਰ ਕਰਨੀ ਹੈ। ਇਸ ਸਲਵਾਰ ਤੇ ਵਰਕ ਕੀਤਾ ਹੋਇਆ ਹੈ, ਤਾਂ ਇਸ ਤਰ੍ਹਾਂ ਆਪਾਂ ਇਹਨੂੰ ਰੱਖ ਲਿਆ ਹੈ। ਕੰਨੀਆਂ ਵਾਲਾ ਪਾਸਾ ਜੋੜ ਕੇ ਜਿਹੜਾ ਕਿ ਆਪਾਂ ਆਪਣੇ ਵਾਲੇ ਪਾਸੇ ਰੱਖਾਂਗੇ। ਇੱਧਰ ਝੋਲੀ ਦੀ ਕਟਿੰਗ ਜਿਹੜੀ ਕਰਾਂਗੇ, ਇਸ ਦਾ ਆਪਾਂ ਮੈਜਰਮੈਂਟ ਕਰ ਲਵਾਂਗੇ। ਇਸ ਵਿੱਚ ਜਿਹੜਾ ਕਿ ਆਪਾਂ ਇਸ ਦੇ ਨੀਚੋਂ ਮੋਹਰੀ ਤਿਆਰ ਕਰਨੀ ਹੈ, ਬੁਕਰਮ ਲਗਾ ਕੇ ਵੀ ਕਰ ਸਕਦੇ ਹਾਂ ਜਾਂ ਕੋਈ ਕੱਪੜਾ ਲਗਾ ਕੇ ਵੀ ਉਸ ਨੂੰ ਫੋਲਡ ਕਰਕੇ ਤਿਆਰ ਕਰ ਸਕਦੇ ਹਾਂ। ਤਾਂ ਇਸ ਦਾ ਸਭ ਤੋਂ ਪਹਿਲਾਂ ਆਪਾਂ ਮੈਜਰਮੈਂਟ ਕਰਾਂਗੇ। ਇਸ ਵਿੱਚ ਜਿਹੜੀ ਆਪਾਂ ਨੀਚੇ ਵਾਲੀ ਸਲਵਾਰ ਕਟਿੰਗ ਕਰਨੀ ਹੈ, ਉਹ ਅਸੀਂ 30 ਇੰਚ ਦੀ ਤਿਆਰ ਕਰਨੀ ਹੈ। ਤਾਂ ਅਸੀਂ ਇਸ ਦੇ ਵਿੱਚ 3 ਇੰਚ ਕੱਪੜਾ ਵੱਧ ਲਵਾਂਗੇ, 3.5 ਇੰਚ ਕੱਪੜਾ ਵੱਧ ਲਵਾਂਗੇ। ਇਸ ਤਰ੍ਹਾਂ ਅਸੀਂ 3.5 ਇੰਚ ਕੱਪੜਾ ਵੱਧ ਲੈਂਦੇ ਹੋਏ ਨਿਸ਼ਾਨੀ ਲਗਾਉਂਦੇ ਹਾਂ। ਇੱਧਰੋਂ ਅਸੀਂ ਆਪਣੀ ਮੋਹਰੀ ਵਾਲੀ ਸਾਈਡ ਤੋਂ ਸਲਵਾਰ ਦੀ ਲੰਬਾਈ ਰੱਖਣੀ ਹੈ ਅਤੇ ਦੂਸਰੀ ਸਾਈਡ ਵਾਲੇ ਪਾਸੇ ਝੋਲੀ ਦੀ ਨਿਸ਼ਾਨੀ ਲਗਾਉਣੀ ਹੈ। ਇੱਥੇ ਸਾਡੀ ਜਿਹੜੀ ਹੈ ਤਿਆਰ ਸਲਵਾਰ ਦੀ ਨਿਸ਼ਾਨੀ ਬਣਦੀ ਹੈ, ਪਰ ਅਸੀਂ ਜਿਹੜੀ ਇਸ ਦੀ ਝੋਲੀ ਦੀ ਨਿਸ਼ਾਨੀ 3 ਇੰਚ ਉੱਪਰ ਰੱਖ ਕੇ ਉਸ ਦੀ ਕਟਿੰਗ ਕਰਾਂਗੇ। 3 ਇੰਚ ਉੱਪਰ ਅਸੀਂ ਇਸ ਕਰਕੇ ਰੱਖਦੇ ਹਾਂ ਤਾਂ ਕਿ ਜਿਹੜੀ ਕਿ ਸਾਡੀ ਵਿਚਲੀ ਸੀਨ ਬਣਦੀ ਹੈ ਉਸ ਨੂੰ ਖਿੱਚ ਨਾ ਪਵੇ, ਸਲਵਾਰ ਨੂੰ ਖਿਚਾਵ ਨਾ ਆਵੇ। ਇਸ ਕਰਕੇ ਅਸੀਂ ਇਸ ਦੀ ਜਿਹੜੀ ਇਹ ਤਿਰਛੀ ਕਾਟ ਹੈ, ਇਹ ਜ਼ਿਆਦਾ ਲੰਬੀ ਬਣਾਉਣ ਵਾਸਤੇ 3 ਇੰਚ ਦੀ ਜਿਹੜੀ ਵੱਧ ਕਾਟ ਪਾਉਂਦੇ ਹਾਂ। ਇਸ ਤਰ੍ਹਾਂ ਝੋਲੀ ਅਸੀਂ 3 ਇੰਚ ਉੱਪਰ ਨੂੰ ਵੱਧ ਰੱਖ ਕੇ ਨਿਸ਼ਾਨੀ ਲਗਾਉਂਦੇ ਹੋਏ ਇਸ ਦੀ ਕਟਿੰਗ ਕਰਾਂਗੇ। ਮੋਹਰੀ ਜਿਹੜੀ ਅਸੀਂ ਇਸ ਦੀ 8, 8.5 ਇੰਚ ਜਿੰਨੀ ਸਾਨੂੰ ਲੋੜ ਹੈ, ਉਸ ਤਰ੍ਹਾਂ ਅਸੀਂ ਨਿਸ਼ਾਨੀ ਲਗਾਉਂਦੇ ਹਾਂ ਅਤੇ ਇਸ ਤੋਂ ਬਾਅਦ ਇਸ ਦੀ ਇਸ ਤਰ੍ਹਾਂ ਕਾਟ ਪਾਉਂਦੇ ਹਾਂ।
ਇਸੇ ਤਰ੍ਹਾਂ ਉੱਪਰ ਜਿਹੜਾ ਹੈ ਅਸੀਂ ਇਸ ਦੀ ਇੱਕ ਤਿਰਛੀ ਕਾਟ ਪਾਵਾਂਗੇ ਇੱਥੋਂ ਰੱਖ ਕੇ, ਜਿੱਥੇ ਸਾਡੀ ਸਲਵਾਰ ਦੀ ਕਟਿੰਗ ਆਉਣੀ ਹੈ ਤੇ ਝੋਲੀ ਜਿੰਨੀ ਅਸੀਂ ਵੱਧ ਰੱਖੀ ਉੱਥੋਂ ਲੈ ਕੇ ਇਸ ਤਰ੍ਹਾਂ ਅਸੀਂ ਇਸ ਦੀ ਤਿਰਛੀ ਕਾਟ ਪਾਵਾਂਗੇ। ਇਸ ਨਾਲ ਸਾਡੇ ਜਿਹੜਾ ਕਿ ਸਲਵਾਰ ਦੀ ਖਿਚਾਓ ਨਹੀਂ ਪੈਂਦਾ ਤੇ ਸਲਵਾਰ ਬਹੁਤ ਵਧੀਆ ਤਰੀਕੇ ਨਾਲ ਸੋਹਣੀ ਤਿਆਰ ਹੁੰਦੀ ਹੈ। ਇਸ ਤਰ੍ਹਾਂ ਅਸੀਂ ਕਟਿੰਗ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ। ਧੰਨਵਾਦ।